ਜਿਹੜੇ ਲੋਕ ਪੀਰਾਂ ਨੂੰ ਮੰਨਦੇ ਨੇ, ਜੇ ਵੀਰਵਾਰ ਨੂੰ ਉਹਨਾਂ ਦੇ ਸਰੀਰ ਵਿੱਚੋਂ ਇਹ ਤਿੰਨ ਸੰਕੇਤ ਮਿਲ ਰਹੇ ਨੇ ਤਾਂ ਸਮਝੋ ਉਹਨਾਂ ਦੇ ਘਰ ਕੋਈ ਵੱਡਾ ਨੁਕਸਾਨ ਹੋਣ ਵਾਲਾ ਹੈ, ਉਹਨਾਂ ਦੇ ਨਾਲ ਕੋਈ ਵੱਡੀ ਦੁਰਘਟਨਾ ਹੋਣ ਵਾਲੀ ਹੈ। ਕਿਉਂਕਿ ਪੀਰ ਮੁਰਸ਼ਿਦ ਆਪਣੇ ਮੁਰੀਦਾਂ ਨੂੰ ਇਹ ਤਿੰਨ ਸੰਕੇਤ ਤਾਂ ਦਿੰਦੇ ਨੇ ਤਾਂ ਜੋ ਹੋਣ ਵਾਲੀ ਘਟਨਾ ਤੋਂ ਉਹ ਬਚ ਸਕਣ, ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ। ਪਰ ਬਹੁਤ ਸਾਰੇ ਲੋਕਾਂ ਨੂੰ ਇਹਨਾਂ ਤਿੰਨ ਸੰਕੇਤਾਂ ਬਾਰੇ ਪਤਾ ਹੀ ਨਹੀਂ ਹੁੰਦਾ ਤੇ ਉਹ ਸਮਝ ਹੀ ਨਹੀਂ ਪਾਉਂਦੇ ਕਿ ਉਹਨਾਂ ਦੇ ਨਾਲ ਕੋਈ ਦੁਰਘਟਨਾ ਹੋਣ ਵਾਲੀ ਹੈ, ਤੇ ਜਦੋਂ ਨੁਕਸਾਨ ਹੋ ਜਾਂਦਾ ਹੈ ਫਿਰ ਪਛਤਾਉਂਦੇ ਨੇ। ਜੇ ਤੁਸੀਂ ਵੀ ਪੀਰਾਂ ਨੂੰ ਮੰਨਦੇ ਹੋ ਤਾਂ ਅੱਜ ਦੀ ਇਹ ਵੀਡੀਓ ਨੂੰ ਪੂਰਾ ਦੇਖਿਓ, ਕਿਤੇ ਤੁਹਾਡੇ ਨਾਲ ਤਾਂ ਨਹੀਂ ਇਹ ਤਿੰਨ ਸੰਕੇਤ ਹੋ ਰਹੇ, ਤੇ ਜੇ ਹੋ ਰਹੇ ਨੇ ਤਾਂ ਅੱਜ ਹੀ ਬਚੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਤਿੰਨੋਂ ਸੰਕੇਤ ਬਹੁਤ ਖਾਸ ਨੇ, ਪਰ ਜੋ ਤੀਸਰਾ ਸੰਕੇਤ ਹੈ, ਪੀਰ ਮੁਰਸ਼ਿਦ ਆਪਣੇ ਉਸ ਮੁਰੀਦ ਨੂੰ ਦਿੰਦੇ ਨੇ ਜਿਹਦੇ ਨਾਲ ਬਹੁਤ ਹੀ ਜ਼ਿਆਦਾ ਮਾੜੀ ਦੁਰਘਟਨਾ ਹੋਣੀ ਹੋਵੇ। ਇਸ ਕਰਕੇ ਤੀਸਰੇ ਸੰਕੇਤ ਨੂੰ ਧਿਆਨ ਨਾਲ ਸੁਣਿਓ। ਗੱਲ ਕਰਦੇ ਹਾਂ ਪਹਿਲੇ ਸੰਕੇਤ ਦੀ, ਮਨ ਦੇ ਵਿੱਚ ਬੇਚੈਨੀ ਰਹਿਣਾ। ਪਹਿਲਾਂ ਤੁਹਾਡਾ ਮਨ ਬਹੁਤ ਹੀ ਵਧੀਆ ਰਹਿੰਦਾ ਸੀ, ਤੁਹਾਡੇ ਮਨ ਦੇ ਵਿੱਚ ਹਮੇਸ਼ਾ ਤੁਹਾਡੇ ਪੀਰ ਮੁਰਸ਼ਿਦ ਦਾ ਨਾਮ ਚੱਲਦਾ ਰਹਿੰਦਾ ਸੀ, ਪਰ ਅਚਾਨਕ ਪਤਾ ਨਹੀਂ ਕੀ ਹੋ ਗਿਆ, ਮਨ ਦੇ ਵਿੱਚ ਬੇਚੈਨੀ ਆ ਰਹੀ ਹੈ। ਇੱਦਾਂ ਲੱਗਦਾ ਹੈ ਕਿ ਕੁਝ ਗਲਤ ਹੋਏਗਾ, ਮਨ ਦੇ ਵਿੱਚ ਕੋਈ ਨਾ ਕੋਈ ਡਰ ਚੱਲ ਰਿਹਾ ਹੈ, ਮਨ ਦੇ ਵਿੱਚ ਕੋਈ ਨਾ ਕੋਈ ਚਿੰਤਾ ਬਣੀ ਹੋਈ ਹੈ, ਕੋਈ ਟੈਨਸ਼ਨ ਵੀ ਨਹੀਂ ਪਰ ਫਿਰ ਵੀ ਮਨ ਪਰੇਸ਼ਾਨ ਹੈ, ਮਨ ਦੇ ਵਿੱਚ ਬਹੁਤ ਸਾਰੀ ਬੇਚੈਨੀ ਹੈ। ਇੱਦਾਂ ਲੱਗਦਾ ਹੈ ਕਿ ਇਸ ਦੁਨੀਆ ਤੇ ਮੇਰਾ ਕੋਈ ਵੀ ਨਹੀਂ, ਦੁਨੀਆ ਦੇ ਉੱਪਰ ਜੀ ਨਹੀਂ ਲੱਗ ਰਿਹਾ, ਮਨ ਦੀ ਬੇਚੈਨੀ ਮਹਿਸੂਸ ਹੋ ਰਹੀ ਹੈ। ਤਾਂ ਸਮਝਿਓ ਇਹ ਪੀਰ ਮੁਰਸ਼ਿਦ ਦਾ ਪਹਿਲਾ ਸੰਕੇਤ ਹੈ ਕਿ ਤੁਹਾਡੇ ਨਾਲ ਕੁਝ ਬੁਰਾ ਹੋਣ ਵਾਲਾ ਹੈ, ਕੋਈ ਨਾ ਕੋਈ ਦੁਰਘਟਨਾ ਹੋਣ ਵਾਲੀ ਹੈ ਤੇ ਪੀਰ ਮੁਰਸ਼ਿਦ ਤੁਹਾਨੂੰ ਇਤਲਾਹ ਕਰ ਰਹੇ ਨੇ ਕਿ ਬਚੋ, ਤੁਹਾਡੇ ਨਾਲ ਕੋਈ ਨਾ ਕੋਈ ਦੁਰਘਟਨਾ ਜ਼ਰੂਰ ਹੋਏਗੀ। ਦੂਸਰਾ ਸੰਕੇਤ, ਕਈ ਵਾਰ ਆਪਾਂ ਸੁਪਨੇ ਦੇ ਵਿੱਚ ਕੁਝ ਅਜਿਹਾ ਵੇਖ ਲੈਂਦੇ ਹਾਂ ਕਿ ਜਦੋਂ ਉਹ ਸੁਪਨਾ ਟੁੱਟਦਾ ਤੇ ਆਪਾਂ ਨੂੰ ਬਹੁਤ ਹੀ ਬੁਰਾ ਮਹਿਸੂਸ ਹੁੰਦਾ ਹੈ। ਜਿਵੇਂ ਸੁਪਨੇ ਦੇ ਵਿੱਚ ਕਿਤੋਂ ਆਪਾਂ ਡਿੱਗ ਰਹੇ ਹਾਂ, ਕੋਈ ਉੱਚੀ ਚੋਟੀ ਤੋਂ ਥੱਲੇ ਡਿੱਗ ਰਹੇ ਹਾਂ, ਆਪਣਾ ਕੋਈ ਨਾ ਕੋਈ ਐਕਸੀਡੈਂਟ ਹੋ ਗਿਆ, ਆਪਾਂ ਨੂੰ ਸੁਪਨੇ ਦੇ ਵਿੱਚ ਖੂਨ ਦਿਸ ਰਿਹਾ, ਯਾਨੀ ਕੋਈ ਵੀ ਇੱਦਾਂ ਦਾ ਸੁਪਨਾ ਜਦੋਂ ਅੱਖ ਖੁੱਲੇ ਤੇ ਮਨ ਪਰੇਸ਼ਾਨ ਹੋਵੇ, ਮਨ ਦੇ ਵਿੱਚ ਬੇਚੈਨੀ ਹੋਵੇ ਤੇ ਆਪਾਂ ਨੂੰ ਨੈਗੇਟਿਵ ਮਹਿਸੂਸ ਹੋਵੇ, ਤਾਂ ਸਮਝੋ ਇਹ ਵੀ ਪੀਰ ਮੁਰਸ਼ਿਦ ਦਾ ਇੱਕ ਸੰਕੇਤ ਹੈ ਕਿ ਆਪਾਂ ਨੂੰ ਉਹ ਦੱਸਣਾ ਚਾਹੁੰਦੇ ਨੇ ਕਿ ਆਪਣੇ ਨਾਲ ਕੁਝ ਬੁਰਾ ਹੋਣ ਵਾਲਾ ਹੈ। ਸੁਪਨਾ ਕਿੱਦਾਂ ਦਾ ਵੀ ਹੋ ਸਕਦਾ ਹੈ, ਜਿਵੇਂ ਸੁਪਨੇ ਦੇ ਵਿੱਚ ਫਕੀਰ ਦੂਸਰੇ ਪਾਸੇ ਮੂੰਹ ਕਰਕੇ ਬੈਠਾ ਹੋਵੇ, ਸੁਪਨੇ ਦੇ ਵਿੱਚ ਆਪਾਂ ਨੂੰ ਕੋਈ ਸੱਟ ਲੱਗ ਗਈ ਹੋਵੇ, ਸੁਪਨੇ ਦੇ ਵਿੱਚ ਆਪਾਂ ਨੂੰ ਕੋਈ ਮਾਰ ਰਿਹਾ ਹੋਵੇ, ਸੁਪਨੇ ਦੇ ਵਿੱਚ ਕੋਈ ਸੱਪ ਆਪਾਂ ਨੂੰ ਦਿਸ ਜਾਵੇ, ਇੱਦਾਂ ਦਾ ਕੋਈ ਵੀ ਸੁਪਨਾ। ਹੁਣ ਗੱਲ ਕਰਦੇ ਹਾਂ ਤੀਸਰੇ ਤੇ ਸਭ ਤੋਂ ਖਾਸ ਸੰਕੇਤ ਦੀ। ਮੈਂ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਪੀਰ ਮੁਰਸ਼ਿਦ ਇਹ ਸੰਕੇਤ ਆਪਣੇ ਉਸ ਮੁਰੀਦ ਨੂੰ ਦਿੰਦੇ ਨੇ ਜਿਹਦੇ ਨਾਲ ਕੋਈ ਬੁਰਾ ਬਹੁਤ ਵੱਡਾ ਹੋਣ ਵਾਲਾ ਹੋਵੇ। ਪੀਰ ਮੁਰਸ਼ਿਦ ਆਪਣੇ ਤੀਸਰੇ ਸੰਕੇਤ ਦੇ ਵਿੱਚ ਪੀਰ ਮੁਰਸ਼ਿਦ ਨੂੰ ਆਪਣੇ ਤੋਂ ਦੂਰ ਜਾਂਦਾ ਦਿਖਾਈ ਦਿਖਾਉਂਦੇ ਨੇ। ਜਿਵੇਂ ਮੰਨ ਲਓ ਤੁਹਾਡਾ ਪੀਰ ਮੁਰਸ਼ਿਦ ਹੈ ਤੇ ਤੁਹਾਡੇ ਤੋਂ ਆਪਣਾ ਹੱਥ ਛੁਡਾ ਰਿਹਾ ਹੈ, ਤੁਹਾਡੇ ਤੋਂ ਦੂਰ ਜਾ ਰਿਹਾ ਹੈ ਤੇ ਤੁਸੀਂ ਰੋ ਰਹੇ ਹੋ। ਇਹ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਬਾਅਦ ਦੇ ਵਿੱਚ ਜਦੋਂ ਤੁਹਾਡੀ ਜਾਗ ਖੁੱਲ੍ਹਦੀ ਹੈ ਤਾਂ ਤੁਹਾਡੇ ਸਰੀਰ ਉੱਪਰ ਕਸ਼ਟ ਆਉਂਦਾ ਹੈ, ਬਿਮਾਰੀ ਆਉਂਦੀ ਹੈ। ਤੁਸੀਂ ਬਹੁਤ ਦਵਾਈਆਂ ਖਾ ਕੇ ਵੇਖ ਲਈਆਂ, ਪਰ ਫਿਰ ਵੀ ਕੋਈ ਫਰਕ ਨਹੀਂ ਪਿਆ। ਦਵਾਈਆਂ ਨਾਲ ਤੇ ਤੁਹਾਡੇ ਡਾਕਟਰਾਂ ਨਾਲ ਕੋਈ ਫਰਕ ਨਹੀਂ ਪਿਆ ਤੇ ਤੁਹਾਡੇ ਸਰੀਰ ਦੇ ਉੱਪਰ ਬਿਮਾਰੀ ਤੇ ਬਿਮਾਰੀ ਆ ਰਹੀ ਹੈ, ਤਾਂ ਸਮਝਿਓ ਇਹ ਪੀਰ ਮੁਰਸ਼ਿਦ ਦਾ ਤੀਸਰਾ ਸਭ ਤੋਂ ਵੱਡਾ ਸੰਕੇਤ ਹੈ। ਤੁਹਾਨੂੰ ਦੱਸਣਾ ਚਾਹੁੰਦੇ ਨੇ ਕਿ ਤੁਹਾਡੇ ਤੋਂ ਕੋਈ ਨਾ ਕੋਈ ਗਲਤੀ ਹੋ ਗਈ ਹੈ ਤੇ ਤੁਸੀਂ ਸੁਧਾਰਨੀ ਹੈ। ਇਹ ਤਾਂ ਸੀ ਉਹ ਤਿੰਨ ਸੰਕੇਤ, ਪਰ ਜੇਕਰ ਗੱਲ ਕਰੀਏ ਤੁਹਾਨੂੰ ਇਹ ਤਿੰਨਾਂ ਵਿੱਚੋਂ ਇੱਕ ਵੀ ਮਿਲ ਰਿਹਾ ਹੈ ਤਾਂ ਫਿਰ ਆਪਾਂ ਬਚਣਾ ਕਿੱਦਾਂ? ਤੁਸੀਂ ਕੀ ਕਰਨਾ ਹੈ? ਆਪਾਂ ਨੂੰ ਨਹੀਂ ਪਤਾ ਕਿ ਆਪਣੇ ਤੋਂ ਕਿਹੜੀ ਗਲਤੀ ਹੋ ਗਈ ਹੈ। ਆਪਣੇ ਪੀਰ ਮੁਰਸ਼ਿਦ ਦੀ ਫੋਟੋ ਅੱਗੇ ਜਾਣਾ ਹੈ, ਜਿੱਥੇ ਬੈਠ ਕੇ ਤੁਸੀਂ ਇਬਾਦਤ ਕਰਦੇ ਹੋ। ਹੱਥ ਜੋੜ ਕੇ ਖੜੇ ਹੋ ਜਾਣਾ ਹੈ ਤੇ ਕਹਿਣਾ ਕਿ ਪੀਰ ਮੁਰਸ਼ਿਦ ਜੀ, ਮੈਨੂੰ ਨਹੀਂ ਪਤਾ ਕਿ ਮੇਰੇ ਤੋਂ ਕੀ ਗਲਤੀ ਹੋਈ ਹੈ, ਤੁਸੀਂ ਮੈਨੂੰ ਕੀ ਦੱਸਣਾ ਚਾਹੁੰਦੇ ਹੋ, ਪਰ ਮੈਂ ਤੁਹਾਡਾ ਹੀ ਬੱਚਾ, ਤੁਸੀਂ ਮੈਨੂੰ ਛੱਡਿਓ ਨਾ। ਤੁਹਾਡੀ ਕਿਰਪਾ ਦੇ ਨਾਲ ਇਹ ਮਾੜੇ ਦਿਨ ਖਤਮ ਹੋ ਜਾਣਗੇ। ਤੁਹਾਡਾ ਹੱਥ ਮੇਰੇ ਸਿਰ ਤੇ ਹੋਇਆ, ਇਹਨਾਂ ਮਾੜੇ ਹਾਲਾਤਾਂ ਵਿੱਚੋਂ ਮੈਂ ਆਸਾਨੀ ਦੇ ਨਾਲ ਲੰਘ ਜਾਊਂਗਾ, ਪਰ ਜੇ ਤੁਸੀਂ ਹੱਥ ਛੱਡ ਦਿੱਤਾ ਫਿਰ ਮੈਨੂੰ ਪਾਰ ਕਰਾਉਣ ਵਾਲਾ ਕੋਈ ਵੀ ਨਹੀਂ। ਜੇ ਮਾੜੇ ਦਿਨ ਆਉਣੇ ਆ ਤੇ ਤੁਸੀਂ ਉਹਨਾਂ ਮਾੜੇ ਦਿਨਾਂ ਨੂੰ ਖਤਮ ਕਰਨਾ ਹੈ। ਇੰਨਾ ਕਹਿ ਕੇ ਆਪਣੇ ਪੀਰ ਮੁਰਸ਼ਿਦ ਦੀ ਇਬਾਦਤ ਕਰਨੀ ਸ਼ੁਰੂ ਕਰ ਦੇਣੀ ਹੈ ਤੇ ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖਣਾ ਹੈ। ਜੇ ਮਾੜਾ ਸਮਾਂ ਆਏਗਾ ਵੀ ਤੇ ਪੀਰ ਮੁਰਸ਼ਿਦ ਉਹਦੇ ਵਿੱਚ ਇੰਨੀ ਹਿੰਮਤ ਦੇਣਗੇ ਕਿ ਆਪਾਂ ਮਾੜੇ ਸਮੇਂ ਦੇ ਵਿੱਚ ਆਸਾਨੀ ਦੇ ਨਾਲ ਲੰਘ ਜਾਵਾਂਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।